ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਾਨੂੰ ਇੱਕ ਮੱਤ ਦੇਣਾ ਕਰਦੇ ਨੇ, ਭਾਈ ਆ ਜਿਹੜਾ ਸਾਡਾ ਮਨੁੱਖਾ ਸਰੀਰ ਹੈ, ਇਹ ਕਈ ਤੱਤਾਂ ਤੋਂ ਮਿਲ ਕੇ ਬਣਿਆ ਹੈ। ਇਹਦੀ ਰਚਨਾ ਪੰਜ ਭੌਤਿਕ ਸਰੀਰ ਦੇ ਜਿਹੜੇ ਮੁੱਖ ਗੁਣ ਨੇ, ਜਿਸ ਤਰ੍ਹਾਂ ਗੁਰਬਾਣੀ ਅੰਦਰ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ, ਪੌਣੈ ਪਾਣੀ ਅਗਨੀ ਕਾ ਖੇਲ। ਇਹ ਸਰੀਰ ਜਿਹੜਾ ਨਾ, ਇਹਨੂੰ ਬਣਾਉਣ ਵਾਸਤੇ ਹਵਾ, ਪਾਣੀ, ਅਗਨ ਆਦਿ ਜਿਹੜੇ ਤੱਤ ਨੇ, ਇਹਨਾਂ ਦਾ ਮੇਲ ਹੋਇਆ। ਹਵਾ ਤੋਂ ਜਾਣੀਏ ਆ ਸਾਡੇ ਸਵਾਸ ਚੱਲਦੇ ਆ, ਅੰਦਰ ਬਾਹਰ ਜਿਹੜਾ ਸਵਾਸ ਹਵਾ ਲੰਘਦੀ ਹੈ ਨਾ, ਇਹ ਹਵਾ ਸਵਾਸ ਰੂਪੀ ਹਵਾ ਜਿਹੜੀ ਉਹ ਵਗ ਰਹੀ ਹੈ। ਸਰੀਰ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਮਾਤਾ ਦੇ ਗਰਭ ਦੇ ਅੰਦਰ ਰੱਖ ਕੇ ਸਾਨੂੰ ਤਪਾਇਆ, ਅਗਨੀ ਕਾ ਮੇਲ। ਮਾਤਾ ਦੇ ਗਰਭ ਦੇ ਅੰਦਰ ਜਠਰ ਅਗਨੀ ਹੈ ਜਿਹੜੀ ਰੋੜਾਂ ਤੱਕ ਨੂੰ ਹਜਮ ਕਰ ਦੇਣ ਵਾਲੀ ਐਸੀ ਅਗਨ ਜਿਹੜੀ ਹੈ ਉਹ ਗਰਭ ਦੇ ਅੰਦਰ ਹੈ। ਤੇ ਉਸ ਜਗ੍ਹਾ ਉਸ ਪਰਮਾਤਮਾ ਨੇ ਸਹਾਇੋਗ ਕਰਕੇ ਆ ਸਵਾਸ ਔਰ ਜਿਹੜਾ ਪਾਣੀ ਹੈ ਇਹਨਾਂ ਨੂੰ ਵੀ ਪਕਾਉਣਾ ਕਰਿਆ ਉਸ ਜਗ੍ਹਾ। ਇਹ ਸਰੀਰ ਜਿਹੜਾ ਪਾਣੀ ਨਾਲ ਭਰਿਆ ਹੋਇਆ, ਮਾਤਾ ਦੇ ਗਰਭ ਦੇ ਵਿੱਚ ਤਪਿਆ। ਹਵਾ ਦੀ ਨਿਆਈ ਜਾਣੀਏ, ਜੇ ਗੁਣਾਂ ਦੀ ਬਾਤ ਕਰੀਏ ਤਾਂ ਰਜੋ ਗੁਣੀ, ਪਾਣੀ ਦੀ ਨਿਆਈ ਸਤੋ ਗੁਣੀ ਤੇ ਅਗਨੀ ਦੀ ਨਿਆਈ ਜਿਹੜੀ ਹੈ ਤਮੋ ਗੁਣੀ। ਇਹਨਾਂ ਤਿੰਨਾਂ ਗੁਣਾਂ ਦਾ ਜਿਹੜਾ ਮੇਲ ਹੈ, ਇਕੱਠ ਹੈ। ਅਸੀਂ ਅਨੇਕਾਂ ਤਰ੍ਹਾਂ ਦੇ ਕਰਮ ਕਮਾ ਰਹੇ ਹਾਂ, ਸਾਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਕਿਸ ਗੁਣ ਦੇ ਅਧੀਨ ਕਾਰਜ ਕਰ ਰਹੇ ਹਾਂ। ਕਈ ਵਾਰੀ ਕੀ ਹੁੰਦਾ, ਕਿਸੇ ਵਸਤੂ ਦੀ ਪ੍ਰਾਪਤੀ ਵਾਸਤੇ ਸਾਡਾ ਮਨ ਲੱਗਿਆ ਹੋਇਆ, ਉਹ ਸਾਡੀ ਤਮਾ ਹੈ, ਉਹ ਤਮੋ ਗੁਣੀ ਉੱਥੇ ਬਿਰਤੀ ਸਾਡੇ ਤੇ ਕਾਰਜ ਕਰ ਰਹੀ ਹੈ। ਔਰ ਜਿਸ ਤਰ੍ਹਾਂ ਪਾਣੀ ਵਗਦਾ ਬੜਾ ਸ਼ਾਂਤ ਹੈ, ਉਸੇ ਤਰ੍ਹਾਂ ਸਹਿਜ ਅਵਸਥਾ ਦੀ ਬਾਤ ਕਰੀਏ ਉਹ ਸਤੋ ਗੁਣੀ ਹੈ। ਰਜੋ ਗੁਣੀ ਹਵਾ ਦੀ ਨਿਆਈ ਹੈ, ਜਿਹਦਾ ਪਤਾ ਨਹੀਂ ਲੱਗ ਰਿਹਾ, ਕਾਰਜ ਹੋ ਰਿਹਾ। ਇਸ ਤਰ੍ਹਾਂ ਜਿਹੜੇ ਹੈ ਨਾ, ਇਸ ਸਰੀਰ ਦੇ ਮਿਲਾਪ ਨੂੰ ਦੱਸਣਾ ਕਰਿਆ। ਔਰ ਇਥੋਂ ਤੱਕ ਜਾਣੀਏ, ਸਤਿਗੁਰੂ ਜੀ ਮੱਤ ਦਿੰਦੇ ਆ, ਚੰਚਲ ਚਾਪਲ ਬੁੱਧ ਕਾ ਖੇਲ। ਇਹ ਸਾਰੇ ਜਿਹੜੇ ਚੰਚਲ ਮਨ, ਵਿਸ਼ੇ ਵਿਸ਼ੈਣੀ ਜਿਹੜੀ ਹੈ ਨਾ, ਕਈ ਅਸਥਿਰ ਆ ਬੁੱਧ ਦਾ ਸਾਰਾ ਜਿਹੜਾ ਖੇਲ ਹੋ ਰਿਹਾ, ਇਹ ਬੁੱਧੀ ਸਾਰਾ ਕਰਮ ਕਰਾ ਰਹੀ ਹੈ। ਜੋ ਸੰਸਾਰ ਚੱਲ ਰਿਹਾ ਹੈ, ਇਹ ਚੰਚਲ ਮਨ ਤੇ ਬੁੱਧ ਦਾ ਹੀ ਰਚਿਆ ਹੋਇਆ। ਇੱਕ ਤਮਾਸ਼ਾ ਜਿੱਦਾਂ ਬਾਜੀਗਰ ਕਹੀਏ ਬਾਜੀ ਪਾਉਂਦਾ, ਖੇਡੇ ਵਾਲਾ ਇੱਕ ਖੇਡਾ ਪਾਉਂਦਾ ਨਾ, ਉਹ ਸਾਡੇ ਦਿਮਾਗ ਨੂੰ ਇਸ ਤਰ੍ਹਾਂ ਬੰਦ ਕਰ ਲੈਂਦਾ ਹੈ ਕਿ ਜਿਸ ਤਰ੍ਹਾਂ ਸਾਰਾ ਕਾਰਜ ਸੱਚ ਦੇ ਵਿੱਚ ਹੋ ਰਿਹਾ।
ਤੇ ਸਾਨੂੰ ਲੱਗਦਾ ਵੀ ਉਹਨੇ ਬੜਾ ਜਾਦੂ ਕੀਤਾ ਹੈ, ਬੜਾ ਉਹਨੇ ਤਮਾਸ਼ਾ ਵਿਖਾਇਆ ਤਮਾਸ਼ਗੀਰ ਨੇ, ਤੇ ਅਸੀਂ ਉਹਨੂੰ ਬੜੇ ਚਾਅ ਨਾਲ ਵੇਖਦੇ। ਇਸੇ ਤਰ੍ਹਾਂ ਹੀ ਸਾਡਾ ਚਾਅ ਜਿਹੜਾ, ਸਾਡਾ ਮਨ ਹੈ, ਆਹ ਦੁਨਿਆਵੀ ਸੰਸਾਰ ਦੀਆਂ ਰਚੀਆਂ ਹੋਈਆਂ ਰਚਨਾ ਦੇ ਵਿੱਚ ਲੱਗਿਆ ਹੋਇਆ ਹੈ। ਤੇ ਸਤਿਗੁਰੂ ਜੀ ਇੱਕ ਬਾਤ ਸਮਝਾਉਣਾ ਕਰਦੇ ਆ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਮੇਰੇ ਪਿਆਰੇ, ਆ ਤੂੰ ਜਾਣਨਾ ਕਰ, ਜਿਹਦੇ ਤੋਂ ਵਿਸ਼ਵਾਸ ਕਰਦਾ ਸਭ ਨੇ ਇੱਕ ਦਿਨ ਨਾਸ਼ ਹੋ ਜਾਣਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਅੱਜ ਕੇ ਕਾਲ। ਅੱਜ ਨਹੀਂ ਸਵੇਰੇ ਉਹਨੇ ਨਾਸ਼ ਹੋ ਜਾਣਾ। ਤੇ ਅਸੀਂ ਸਾਡਾ ਮੋਹ ਜਿਹੜਾ ਹੈ ਉਹ ਅਸੀਂ ਇਹਨਾਂ ਦੁਨਿਆਵੀ ਪਦਾਰਥਾਂ ਦੇ ਨਾਲ ਕੀਤਾ ਹੋਇਆ।